ਮਸਲੀਨ ਦੇ ਪ੍ਰਿੰਟ ਹੈਗੇ ਨੇ ਆਪਣੇ ਕੋਲੇ।
ਹਾਂ, ਆ ਆ ਕਾ ਕਾਹਦੇ ਪ੍ਰਿੰਟ ਨੇਗੇ?
ਇਹ ਮਸਲੀਨ ਦੇ ਨੇ ਜੀ।
ਇਹ ਸਾਰੇ ਮਸ਼ਲੀਨ ਦੇ ਨੇ।
ਹਾਂਜੀ, ਮਸਲੀਨ ਦਾ ਪੰਜ ਸੌ ਰੁਪਏ ਸੂਟ।
ਤੇ ਮਸ਼ਲੀਨ ਦਾ ਸੂਟ ਕਿੰਨੇ ਦਾ ਗਾ? ਪੰਜ ਸੌ ਦਾ ਸੂਟ ਆ ਜੀ। ਇਹ ਸਾਰੇ ਪ੍ਰਿੰਟ ਨੇ ਮਸ਼ਲੀਨ ਦੇ ਵਿੱਚ, ਆ ਵੀ ਸਾਰੇ ਪ੍ਰਿੰਟ ਨੇ ਮਸ਼ਲੀਨ ਦੇ ਵਿੱਚ।
ਹਾਂਜੀ,
ਦੇਖੋ, ਵੀਡੀਓ ਨੂੰ ਅੱਗੇ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿਵੇਂ ਲੱਗੂ। ਵਰਾਇਟੀ ਬਹੁਤ ਜ਼ਿਆਦਾ ਆਈ ਪਈ ਹੈ ਆਨ ਕਲਾਥ ਹਾਊਸ ਵਾਲਿਆਂ ਦੇ, ਤੁਸੀਂ ਜ਼ਰੂਰ ਇੱਕ ਵਾਰੀ ਵਿਜ਼ਿਟ ਕਰਿਓ।
ਤੇ ਹਲੇ ਦੀਦੀ ਮੇਰਾ ਮਾਲ ਹਲੇ ਬਹੁਤ ਆ ਰਿਹਾ, ਘੱਟ ਤੋਂ ਘੱਟ ਬਾਰਾਂ ਜਾਂ ਸਤਾਰਾਂ ਨਗ ਮੇਰੇ ਰੁਕੇ ਹੋਏ ਨੇ।
ਓਕੇ।
ਆਹ ਦੇਖੋ, ਇਹਦਾ ਜਿਹੜਾ ਮੈंने ਤੁਹਾਨੂੰ ਇਹ ਦਿਖਾਤਾ ਹੈ, ਇਹਦੇ ਕਾਫੀ ਮਿਲ ਜਾਣਗੇ ਤੁਹਾਨੂੰ
ਹਾਂ, ਆ ਜਿਹੜਾ ਮੋਟਾ ਪਸ਼ਮੀਨੇ ਵਾਲਾ ਦਿਖਾਇਆ, ਨਾਲ ਇਹਨਾਂ ਦੇ ਦੁਪੱਟੇ ਵਾਲਾ, ਇਹਦੇ ਵਿੱਚ ਆ ਸਾਰੇ ਵਾਧੂ ਪਏ ਨੇ।
ਪ੍ਰਿੰਟਡ ਵਾਲੇ, ਤੁਹਾਨੂੰ ਕਾਫੀ ਮਿਲ ਜਾਣਗੇ ਇਹਦੇ।
ਹਾਂ
एक एक करके डालता होगा वीडियो यूट्यूब पे।
ਤੇ ਇੱਕ ਆਹ ਦੇਖੋ, ਇਹ ਜਾਰਜਟ ਪ੍ਰਿੰਟ ਆ ਜਾਊਗਾ।
एक दो दो चार पाँच दिन बाद एक एक करके वीडियो डालते होगे।
ਹਾਂ, ਇਹ ਜਾਰਜਟ ਵਾਲਾ ਆ ਜਾਊਗਾ ਜੀ, ਵੀ ਜਾਰਜਟ ਦੇ ਪ੍ਰਿੰਟ ਜਿਹਨੇ ਲੈਣੇ ਹੋਣ। ਇਹ ਵੀ ਬਹੁਤ ਇੰਨਾ ਇਹਦੇ ਨਾਲ ਦਾ ਸੂਟ ਅਸੀਂ ਖੁਦ ਰੈਡੀ ਕਰਵਾਇਆ, ਮੈਂ ਤੁਹਾਨੂੰ ਦਿਖਾਇਆ ਵੀ ਹੈ।
एक एक करके डाल दोगे।
ਦੇਖੋ, ਬਲੂ ਸਲਵਾਰ ਇੱਥੇ ਹੀ ਲੈ ਕੇ ਗਈ ਸੀ ਮੈਂ, ਬਹੁਤ ਘੈਂਟ ਨਿਕਲਿਆ ਇਹ ਵਾਲਾ।
ਇਹ ਵਾਲੀ ਚੀਜ਼ ਦੇਖੋ ਇੱਕ ਤੁਸੀਂ ਪਲੱਛੀ।
मोबाइल की भी बनाया करो।
ਇਹ ਦੀਦੀ ਮੇਰੇ ਕੋਲੇ ਜਿੰਨੀ ਵੀ ਸੀਗਾ ਸਾਰਾ ਆਨਲਾਈਨ ਸੇਲ ਹੋਇਆ।
ਹੁਣ ਹੈਗੇ ਇਹਦੇ ਨਾਲ ਦੇ?
ਇਹਦਾ ਥੋੜਾ ਜਿਹਾ ਸਟਾਕ ਬਚਿਆ ਮੇਰੇ ਕੋਲ।
ਹਾਂ, ਇਹ ਬਰਾਸ਼ੋ।
ਹਾਂਜੀ, ਬ੍ਰਾਸ਼ੋ ਪਲੱਛੀ। ਇਹ ਦੀਦੀ ਇਹ ਵੀ ਮੇਰਾ ਸਭ ਮਤਲਬ ਐ ਸਮਝ ਲਓ ਇਹ ਪੂਰਾ ਵਾਲਾ ਸੇਲ ਹੋਇਆ ਹੋਇਆ ਇਹ ਕਲਰ ਵਾਲਾ, ਮਤਲਬ ਇੱਕ ਅੱਧੀ ਸ਼ਰਟ ਜਾਂ ਕਿਸੇ ਨੂੰ ਚਾਹੀਦੀ ਹੋਊਗੀ ਮਿਲ ਜੂਗੀ।
ਇਹ ਕਿੰਨੇ ਦਾ ਸੂਟ ਸੀ ਇਹ ਬਰਾਸ਼ੋ ਦਾ?
ਇਹ ਬਰਾਸ਼ੋ ਦਾ ਮੈਚਿੰਗ ਸੂਟ ਪੈ ਜਾਂਦਾ ਸਾਢੇ ਛੇ ਸੌ ਰੁਪਏ ਦਾ।
ਆਲ ਓਵਰ ਲਈਏ?
ਆਲ ਓਵਰ ਲਈਏ ਤਾਂ ਆਲ ਓਵਰ ਪੈ ਜਾਊਗਾ ਇਹ ਅੱਠ ਸੌ ਰੁਪਏ ਦਾ ਸੂਟ।
ਅੱਠ ਸੌ ਦਾ।
ਹਾਂਜੀ, ਤੇ ਰੇਟ ਦੀ ਦੀਦੀ ਗਰੰਟੀ ਹੈ, ਰੇਟ ਤੁਹਾਨੂੰ ਇਸ ਤਰ੍ਹਾਂ ਦੇ ਕੋਈ ਦਊਗਾ ਨਹੀਂ।
ਦੇਖੋ ਜੀ, ਇਹ ਬਰਾਸ਼ੋ ਦਾ ਸੂਟ ਸੀ। ਹਾਂ, ਰੇਟ ਤਾਂ ਨਹੀਂ ਦਊਗਾ, ਇਹ ਤਾਂ ਗੱਲ ਹੈਗੀ ਹੈ ਤੇਰੀ ਸਹੀ। ਬਰਾਸ਼ੋ ਦੇ ਸੂਟ ਵੀ ਬਹੁਤ ਸੋਹਣੇ ਨੇ।
ਤੇ ਉਹ ਦੇਖੋ ਤੁਸੀਂ ਸ਼ਫੂਨ ਵਾਲੇ ਕਹਿ ਰਹੇ ਹੋ, ਇਹ ਸ਼ਫੂਨ ਦਾ ਪੀਸ ਹੈ, ਇਹ ਵੀ ਸ਼ਫੂਨ ਵਾਲਾ।
ਇਹ ਉਹ ਜਿਹੜਾ ਦਿਖਾਇਆ ਉਹਦੇ ਨਾਲ ਦਾ?
ਹਾਂਜੀ ਹਾਂਜੀ, ਮਤਲਬ ਸ਼ਫੂਨ ਕਹਿ ਰਹੇ ਸੀ ਵਰਨਾ ਹੈਗਾ ਚਨੂਨ ਆ ਵਧੀਆ।
ਹਾਂ, ਇਹ ਚਨੂਨ, ਹਾਂ ਚਨੂਨ ਆ, ਇਹ ਵਧੀਆ ਵਾਲੀ ਚਨੂਨ ਆ।
ਹਾਂਜੀ, ਆ ਲਓ,
ਸੌਰੀ, ਮੈਂ ਸਪੂਨ ਕਹਤਾ ਸੀ।
चाय पी ली?
ਇਹ ਲਓ।
ਚਨੂਨ ਦੇਖ, ਦੇਖੋ ਕਿੰਨਾ ਸੋਹਣਾ ਕਲਰ ਆ ਇਹ, ਦੇਖ ਕਿੰਨਾ ਸੋਹਣਾ ਹੋ ਗਿਆ।
ठंडी हो गई होगी। गरम करा दूँ?
ਕਿੰਨਾ?
ਪਹਿਲਾਂ ਇਹ ਤਾਂ ਲਗਾ ਦਵਾਂ ਮੈਂ ਤੁਹਾਨੂੰ,
वो करा लगा कोई जाए उनका से गरम करके दे दे
ਹੂੰ
ਇਹ ਚਾਹ ਲੈ ਲਓ
चाहिए।
ਤੇ ਆਹ ਵਾਲਾ ਲਿਆ ਵਿਕਿਆ ਜਾ ਵਿਕਿਆ ਰਹੇ ਭਾਈ।
ਪਹਿਲਾਂ ਤੁਸੀਂ ਆਪਣੀ। ਇਹ
ਅੱਛਾ, ਆਹ ਦਿਖਾ ਦੇ ਹੁਣ ਮੈਨੂੰ, ਆਹ ਚੀਜ਼ ਦੱਸ ਕੀ ਹੈ?
ਇਹ ਵੀ ਉਹੀ ਸ਼ਫੂਨ ਆ।
ਇਹ ਵੀ ਸਪੂਨ ਆ ਗਈ।
ਹਾਂਜੀ
ਆਹ ਕੱਢੀ ਇੱਕ ਵਾਲਾ ਪ੍ਰਿੰਟ ਵਿੱਚ ਪਿੰਕ ਵਾਲਾ। ਹਾਂ, ਇਹ ਪੰਜ ਮੀਟਰ ਸੂਟ ਆ ਹੈ।
ਹਾਂਜੀ, ਇਹ ਵੀ ਉਹੀ ਰੇਟ ਹੈ ਪੰਜ ਸੌ ਦਾ।
ਇਹ ਕਿੰਨੇ ਦਾ ਗਾ? ਪੰਜ ਮੀਟਰ।
ਹਾਂਜੀ,
ਬਹੁਤ ਸੋਹਣਾ ਸੂਟ ਆ ਇਹ।
ਇਹ ਦੇਖੋ ਤੁਸੀਂ ਸਾਰਾ ਡਿਜੀਟਲ ਪ੍ਰਿੰਟ ਹੈ, ਸ਼ਾਈਨਿੰਗ ਵਾਲਾ, ਇਹ ਲਊਗਾ ਨਹੀਂ ਪ੍ਰਿੰਟ।
ਹੂੰ ਇਹਦੇ ਵਿੱਚ ਇੱਕ ਸੂਟ ਹੋਰ ਕੱਢ। ਆਹੀ ਕੱਢੇਗਾ?
ਇਹੀ ਹੈ ਚ ਹੋਰ ਹੈਗਾ ਤਾਂ ਨੀਚੇ ਹੋਰ ਸੇਲ ਹੋ ਗਿਆ ਮਾਲ, ਤੁਹਾਨੂੰ ਦੱਸਿਆ ਮੈਂ।
ਹੋਰ ਕਲਰ? ਇਹ ਤਾਂ ਕੱਢ ਦੇ ਇੱਕ ਪਿੰਕ ਜਿਹਾ ਤਾਂ।
ਤੁਸੀਂ ਲਓਗੇ ਇਹ?
ਹੂੰ
ਇੱਕ ਸੂਟ ਇਹ ਕਰ ਦਿਓ ਇਹਨਾਂ ਦਾ, ਬਹੁਤ ਵਧੀਆ ਸੂਟ ਹੈ ਇਹ।
ਹੁਣ ਤੇਰਾ ਇਹ ਚ ਆ ਮੈਨੂੰ ਬਹੁਤ ਸੋਹਣਾ ਲੱਗਿਆ ਸੀ, ਪਰ ਉਹ ਚ ਤੇਰਾ ਸੇਲ ਹੋ ਗਏ, ਹੁਣ ਕਲਰ ਨਹੀਂ ਹੈਗੇ।
ਜਾਂ ਤੁਹਾਨੂੰ ਚਾਹੀਦਾ ਇਹਦੀ ਸ਼ਰਟ ਲੈ ਜਾਓ, ਕੋਈ ਨਹੀਂ। ਇਹਦੀ ਕਹਿ ਰਹੇ ਹੋ
ਬਲੂ ਤਾਂ ਲੈਣਾ ਨਹੀਂ ਮੈਂ, ਕਲਰ ਹੋਰ ਲੈਣਾ ਸੀ ਇਹ ਚ।
ਇਹ ਵਾਲਾ?
ਹੂੰ
ਇਹਦਾ ਹੋਰ ਲੈ ਲਓ, ਕੋਈ ਨਹੀਂ, ਇਹਦੇ ਹੋਰ ਡਿਜ਼ਾਈਨ ਦਿਖਾ ਦੂੰਗਾ ਮੈਂ ਤੁਹਾਨੂੰ।
ਇੱਥੇ ਉਹੀ ਗੱਲ ਹੋ ਰਹੀ ਹੈ ਵੀ ਰੇਂਜ ਘੱਟ
ਇਹਦੇ ਹੋਰ ਕਿਹੜੇ ਇਹਦੇ ਹੋਰ ਕਿਹੜੇ ਗੇ?
ਕਰਾ ਦੇਣਾ ਉਹ ਕਟਿੰਗ ਦੀਦੀ।
ਹਾਂ ਹਾਂ, ਉਹ ਤਾਂ ਕਰ ਦੇ, ਉਹ ਤਾਂ ਓਕੇ ਆ।
ਕਿਹਦੇ ਵਾਲੇ ਦੀਦੀ?
ਉਹ ਤਾਂ ਓਕੇ ਆ।
ਇਹਦੇ ਤੁਹਾਨੂੰ ਡਿਜ਼ਾਈਨ ਦਿਖਾ ਦੂੰਗਾ, ਤੁਸੀਂ ਆਪਦੇ ਵਾਸਤੇ ਇਹਦੇ ਚ ਲੈ ਸਕਦੇ ਹੋ, ਕਿਉਂਕਿ ਸ਼ਾਈਨਿੰਗ ਬਹੁਤ ਹੈ ਕੱਪੜੇ ਦੀ।
ਆ ਇਹ ਇਹ ਚ ਨਹੀਂ ਮਿਲਣਾ, ਮੈਂ ਇਹਦੇ ਵਿੱਚ ਹੀ ਦੇਖਣਾ ਸੀ।
ਨੈਚੁਰਲ ਚ, ਚਲੋ ਨੈਚੁਰਲ ਚ ਦਿਖਾਉਂਦਾ ਮੈਂ ਤੁਹਾਨੂੰ ਕਿਹਦੇ ਪ੍ਰਿੰਟ
ਹੂੰ, ਨੈਚੁਰਲ ਚ। ਆ ਕੀ ਮੈਸੇਜ ਆਇਆ?
ਇਹਦੇ। ਆਹ ਦੇਖੋ ਲੋ, ਇਹ ਪ੍ਰਿੰਟ ਦੇਖੋ, ਇਹ ਸਾਰੇ ਨੈਚੁਰਲ ਦੇ ਨੇ।
ਇਹ ਨੈਚੁਰਲ ਚ ਨੇਗੇ।
ਇਹ ਪ੍ਰਿੰਟ ਦੇਖੋ, ਇਹ ਪ੍ਰਿੰਟ ਦੇਖੋ, ਇਹ ਪ੍ਰਿੰਟ ਦੇਖੋ, ਸੱਤ ਸੌ ਦਾ।
ਨੈਚੁਰਲ ਦਾ ਸੂਟ ਕਿੰਨੇ ਦਾ ਕਿਹਾ ਸੀ ਤੂੰ? ਇਹਦੇ
ਇਹ ਪ੍ਰਿੰਟ ਦੇਖੋ, ਆਹ ਲਓ ਪ੍ਰਿੰਟ, ਸਾਰੇ ਪ੍ਰਿੰਟ ਦੇ ਨੇ।
ਇੱਧਰ ਨੂੰ ਹੋ ਕੇ ਰੇਂਜ ਫੜਨੀ ਪੈਣੀ। ਤਾਂ ਹੀ ਆ ਅਗਲੇ ਦਾ ਟਰੱਕ ਨਾ
ਇਹ ਕਿਹੜਾ ਮਰਜ਼ੀ ਪ੍ਰਿੰਟ ਕਿਹੜਾ ਦੱਸੋ।
ਇਹ ਚ ਕੱਢ ਇੱਕ ਸੂਟ ਫਿਰ, ਜਿਹੜਾ ਕੱਢੇਗਾ।
ਆਹ ਵਾਲਾ ਪ੍ਰਿੰਟ ਮੇਰੇ ਕੋਲ ਬਹੁਤ ਵਧੀਆ ਸੇਲ ਹੋ ਰਿਹਾ
ਦੇਖਾਂ, ਕੱਢੀ ਇਹ ਵਾਲਾ।
ਗੱਲ ਪੱਕੀ ਹੈ।
ਮੇਰੇ ਕੋਲ ਕਿਉਂਕਿ ਇਹ ਮੈਂ ਆਪਣੀ ਮਦਰ ਵਾਸਤੇ ਵੀ ਲੈ ਕੇ ਗਿਆ।
ਹਾਂ, ਸੋਹਣਾ ਇਹ ਸੂਟ।
ਪ੍ਰਿੰਟ ਦਾ ਲੁੱਕ
ਵੀਹ ਹਜ਼ਾਰ ਨੌ ਸੌ ਨੜਿਨਵੇਂ ਆਨਲਾਈਨ।
ਕਿੰਨਾ ਮੀਟਰ ਕੱਪੜਾ ਇਹ?
ਇਹ ਪੰਜ ਮੀਟਰ ਦਾ ਮਿਲੇਗਾ।
बीस हजार नौ सौ निन्यानवे। देखो,
ਹਾਂ,
ਪੰਜ ਮੀਟਰ ਹੈ।
ਹਾਂਜੀ, ਕਰਵਾ ਲਓ ਇਸ 'ਚ ਵੀ।
ਆਹ ਕਲਰ ਥੱਲੇ ਨੂੰ ਆ ਕੈਮਰਾ ਦਾ
सेट तो बढ़िया है।
ਪੂਰਾ ਵਧੀਆ, ਇਹਦੇ ਵਰਗਾ ਇਹ
ਚੀਜ਼ ਵਧੀਆ ਨਾ?
ਬਹੁਤ ਸੋਹਣੀ ਚੀਜ਼, ਬਹੁਤ ਸੋਹਣੀ ਚੀਜ਼ ਹੈ।
ਟੀ ਫੋਰ ਲਾਈਟ, ਜਿਵੇਂ
ਇੱਕ ਆਹ ਵਾਲਾ ਕੱਢ, ਮਹਿਰੂਨ।
ਕੀਮਤ ਇਹ ਦੀਦੀ ਇਹ
ਹਾਂ,
भाई रेट नहीं इसका।
ਲਓ।
ਰੇਟ ਦੇ ਹਿਸਾਬ ਨਾਲ ਠੀਕ ਆ।
हम्म रेट के हिसाब भी सही है, बाकी सेट भी सही है, सोना है।
ਹਾਂ, ਅੱਠ ਦੋ
ਔਰ ਦੱਸੋ ਕਿਸ ਤਰ੍ਹਾਂ ਨੇ?
ਹੋਰ ਦਿਖਾ ਮੈਨੂੰ ਵੈਰਾਈਟੀ ਹੁਣ ਕੁਛ।
ਆ ਜਾਓ ਹੁਣ ਤੁਸੀਂ ਉੱਧਰ ਆ ਜਾਓ ਸਭ ਤੋਂ।
ਹੋਰ ਕਿ ਚਲੋ।
सूट सही नहीं आया कुछ अंदर।
ਇਹ ਦੇਖੋ, ਮੇਰੇ ਕੋਲ ਇਹ ਰਾਤ ਮਾਲ ਆਇਆ।
ਹਾਂ
ਇਹਦੇ ਤੁਸੀਂ ਡਿਜ਼ਾਈਨ ਦਿਖਾ ਦੂੰਗਾ ਮੈਂ ਤੁਹਾਨੂੰ, ਕੋਈ ਨਹੀਂ।
ਆ ਗਿਆ, ਆ ਗਿਆ।
ਇਹ ਦੇਖੋ, ਇਹ ਵਾਲਾ ਡਿਜ਼ਾਈਨ ਦੇਖੋ, ਮੇਰੇ ਕੋਲ ਸਭ ਤੋਂ ਵੱਧ ਡਿਮਾਂਡ ਸੀਗੀ ਇਹਦੀ। ਤੁਹਾਡੇ ਵਿੱਚ ਮਤਲਬ ਤੁਹਾਡੀ ਵੀਡੀਓ ਦੇਖ ਕੇ ਵੀ ਮੇਰੇ ਕੋਲ ਕਾਫੀ ਮੈਸੇਜ ਮੈਸੇਜ ਵਗੈਰਾ ਆ ਰਹੇ ਸੀਗੇ ਤੇ ਮੇਰੇ ਕੋਲ ਵੀ ਮੈਂ ਬਹੁਤ ਜ਼ਿਆਦਾ ਡਿਮਾਂਡ ਸੀਗੀ।
ਹਾਂ, ਇਹ ਵਾਲੇ ਬਹੁਤ ਪਸੰਦ ਕਰੇ ਸੀ। ਹੂੰ ਹੂੰ ਹੂੰ
ਇਹਦੇ ਕਲਰ ਦਿਖਾ ਦਿੰਦਾ ਮੈਂ, ਡਿਜ਼ਾਈਨ ਦਿਖਾ ਰਿਹਾ ਮੈਂ ਸਿਰਫ ਤੁਹਾਨੂੰ। ਇਹ
ਹਾਂ, ਇਹ ਨੈਚੁਰਲ ਕਰੇਵ ਦਾ ਨਾ।
ਨੈਚੁਰਲ ਕਰੇਪ ਹੈ ਪਿਓਰ।
ਹਾਂ।
ਇਹਦਾ ਡਿਜ਼ਾਈਨ ਦੇਖੋ, ਆਹ ਵਾਲਾ ਡਿਜ਼ਾਈਨ ਹੋਊਗਾ ਦੀਦੀ ਇਹਦਾ।
ਹੂੰ ਆਹ ਦੇਖੋ ਜੀ, ਬਲੈਕ ਦੇ ਵਿੱਚ ਨੈਚੁਰਲ ਕਰੇਪ ਦੇ ਵਿੱਚ ਜਿਹੜਾ ਤੁਸੀਂ ਰਾਜਾ ਰਾਣੀ ਵਾਲੇ ਪ੍ਰਿੰਟ 'ਚ ਮੰਗਦੇ ਸੀ।
ਇਹਦੇ ਵਿੱਚ ਕਲਰ ਦੇਖੋ ਦੀਦੀ ਕਿੰਨੇ ਨੇ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਤੇ ਇੱਕ ਦਸ।
ਕਲਰ ਬਹੁਤ ਪਿਆਰੇ ਨੇ ਬਾਈ। ਕਲਰਾਂ ਦਾ ਸਿਰਾ ਲੱਗਿਆ ਪਿਆ।
ਤੇ ਐਡੇ ਕਲਰ ਦੀ ਤੁਹਾਨੂੰ ਕੋਈ ਦਊਗਾ ਨਹੀਂ ਜਿੱਡੇ ਵੀ
ਚਲੋ ਰੇਟ ਪੁੱਛ ਲਿਓ, ਫਿਰ
ਹਾਂ
ਕਲਰ ਮੇਰੇ ਕੋਲ ਆਏ ਨੇ।
ਮੈਨੂੰ ਫੋਨ ਕਰ
ਹਾਂ
ਤੇ ਇੱਕ ਰਾਜਾ ਰਾਣੀ ਵਾਲਾ ਇਹ, ਇਹਦੇ ਵਿੱਚ ਪੰਜ ਕਲਰ ਦੇ ਦੂੰਗਾ ਮੈਂ ਤੁਹਾਨੂੰ।
ਹਾਂ
ਇਹਦੇ ਨਾਲ ਪਲੇਨ ਸ਼ਲਵਾਰਾਂ ਵੀ ਹੋਣਗੀਆਂ ਮੇਰੇ ਕੋਲ।
ਹਾਂ
ਪਲੇਨ ਸ਼ਲਵਾਰਾਂ ਡਾਈ ਹੋਣ ਗਈ ਡਾਈ ਹੋਣ ਗਈਆਂ ਹੋਈਆਂ ਨੇ,
ਅੱਜ ਵੀ ਗਾਹਕ ਦਾ ਫੋਨ ਆਈ ਜਾਂਦਾ ਹੈ, ਕਹਿੰਦਾ
ਹਾਂ
ਸ਼ਾਮ ਤੱਕ ਆ ਜਾਣਗੀਆਂ। ਬਹੁਤ ਸੋਹਣਾ ਸੂਟ ਹੈ।
ਦੁਕਾਨ ਉਹ ਵੀ ਮੈਂ ਫੋਨ ਲੈਣਾ ਗਾ।
ਜਿਹੜੀ ਇਹ ਵਾਲੀ ਕੁਆਲਿਟੀ ਹੈ, ਇਹ ਵਾਲੀ ਕੁਆਲਿਟੀ ਕਿਸੇ ਕੋਲੇ ਹਲੇ ਆਈ ਵੀ ਨਹੀਂ, ਕਿਉਂਕਿ ਜਿੱਡਾ ਹੈਵੀ ਵਰਕ ਹੈ ਨਾ, ਆ ਦੇਖੋ ਤੁਸੀਂ, ਮੈਂ ਸਾਰੇ ਕੋਲੇ ਜਿਹੜਾ ਵੀ ਆ ਰਿਹਾ ਹੈ ਉਹ ਬਿਲਕੁਲ ਮੋਟਾ ਮੋਟਾ ਵਰਕ ਆ ਰਿਹਾ।
ਹਾਂ। ਹੂੰ ਹੂੰ ਹੂੰ
ਹੁਣ ਤੁਸੀਂ ਖੁਦ ਦੇਖ ਸਕਦੇ ਹੋ ਤੇ ਕਿੱਡਾ ਬਰੀਕ ਵਰਕ ਹੈ, ਪੋਜੀਸ਼ਨ ਵਰਕ ਹੈ ਸਾਰਾ, ਮਤਲਬ ਜਿੱਡਾ ਹੀ ਪ੍ਰਿੰਟ ਹੈ ਉਹਨੂੰ ਹਾਈਲਾਈਟ ਕੀਤਾ ਹੋਇਆ
ਹੂੰ
ਹਾਂ ਬਾਈ,
ਵਰਕ ਨਾਲ।
ਹਾਂ।
ਇਹ ਵਾਲਾ ਸੂਟ ਜਿਹੜਾ ਤੁਹਾਨੂੰ ਹੈਗਾ, ਇਹ ਪੈ ਜਾਊਗਾ ਮਤਲਬ ਆਪਣੀ ਕਸਟਮਰ ਲਈ
ਤੂੰ ਦੱਸ ਕੀ ਕਹਿਣਾ ਹੈ?
ਹੂੰ ਅਠਾਰਾਂ ਸੌ ਪੰਜਾਹ ਦਾ ਸੂਟ ਹੈ ਇਹ ਜੀ
ਇਹ ਅਠਾਰਾਂ ਸੌ ਪੰਜਾਹ ਦਾ ਪੈ ਜਾਊਗਾ। ਨੈਚੁਰਲ ਕਰੇਪ
ਮੈਂ ਤਾਂ
ਕਰੇਪ ਦਾ।
ਦੀ ਪਿਓਰ ਦੀ ਸ਼ਲਵਾਰ ਦੂੰਗਾ ਦੀਦੀ।
ਮਲੇਰਕੋਟਲੇ ਆ ਰਿਹਾ,
ਹਾਂ, ਪਿਓਰ ਦੀ ਨਾਲ ਕਰੇਪ ਦੀ ਸਲਵਾਰ ਮਿਲੂਗੀ।
ਮਲੇਰਕੋਟਲੇ ਆ ਰਿਹਾ, ਸ਼ਾਮ ਨੂੰ ਆਉਂਗਾ, ਸ਼ਾਮ ਨੂੰ ਲੈ ਜਾ।
ਅਠਾਰਾਂ ਸੌ ਪੰਜਾਹ ਦਾ ਸੂਟ ਆ ਇਹ।
ਹਾਂਜੀ, ਇਹਦੇ ਦੇਖੋ ਰਾਜਾ ਰਾਣੀ ਦੇ ਵੀ ਨੇ, ਇਹ ਪੰਜ ਕਲਰ ਇਹਦੇ ਨੇ।
ਹੂੰ,
ਹੂੰ
ਤੇ ਇਹ ਵਾਲੇ ਜਿਹੜੇ ਹੈਗੇ ਨੇ ਮੇਰੇ ਕੋਲੇ, ਇਹਦੇ ਨਾਲ ਦੀਦੀ ਹੋਊਗੀ ਡੀ ਨੈਚੁਰਲ ਦੀ ਸ਼ਲਵਾਰ ਤੇ ਇਹਦਾ ਵੀ ਪੋਜੀਸ਼ਨ ਵਰਕ ਬਹੁਤ ਵਧੀਆ ਵਾਲਾ ਹੈ।
ਬਸ ਛੇ ਸੱਤ ਵਜੇ। ਉਹ ਫਿਰ ਅਸੀਂ ਮਲੇਰਕੋਟਲੇ ਆ ਰਹੇ ਹਾਂ ਯਾਰ, ਉੱਥੋਂ ਫਿਰ ਟਾਈਮ ਲੱਗ ਜੂ।
ਆਹ ਦੇਖੋ ਜੀ,
ਤੇ ਇਹ ਵਾਲੇ ਹੋਊਗਾ ਦੀਦੀ ਆਪਣੇ ਕਸਟਮਰ ਲਈ ਸਿਰਫ ਸੋਲਾਂ ਸੌ ਪੰਜਾਹ ਰੁਪਏ ਦਾ ਸੂਟ।
ਸੋਲਾਂ ਸੌ ਪੰਜਾਹ ਦਾ ਸੂਟ।
ਠੀਕ ਆ, ਕੋਈ ਨੀ।
ਹਾਂਜੀ, ਕਿਉਂਕਿ
ਆਹ ਵਾਲਾ ਹੋਊਗਾ ਜੀ ਸੋਲਾਂ ਸੌ ਪੰਜਾਹ ਦਾ ਸੂਟ, ਉਹ ਨੈਚੁਰਲ ਕਰੇਪ ਦੀ ਡੀ ਨੈਚੁਰਲ ਦੀ ਸਲਵਾਰ ਲੱਗੂਗੀ, ਠੀਕ ਆ।
ਉਹ ਵੀ ਵਗ ਗਿਆ,
ਇਹ ਦੀਦੀ ਆਪਾਂ ਨੇ ਕੋਈ ਐ ਨਹੀਂ ਕਰਨਾ ਵੀ ਕਸਟਮਰ ਦੀਦੀ ਕਹੇ ਜਾਂਦੇ ਆਪਾਂ ਨੂੰ ਵੀ ਦੁਬਾਰਾ ਵੀ ਤੁਸੀਂ ਮਹਿੰਗਾ ਦੇ ਰਹੇ ਹੋ, ਮਹਿੰਗਾ ਦੇ ਰਹੇ ਹੋ,
ਉਹ ਭੋਗ ਤੇ ਵਗ ਗਿਆ,
ਹਾਂ, ਕੁਆਲਿਟੀਆਂ ਹੈਗੀਆਂ, ਹਾਂ, ਚੰਗੀ
ਕਿਉਂਕਿ ਮੇਰੇ ਕੋਲ ਦੋਨੇ ਕੁਆਲਿਟੀਆਂ ਪਈਆਂ ਨੇ ਵੀ ਕਿਸ ਤਰ੍ਹਾਂ ਦੀਆਂ।
ਰਾਜਸਥਾਨ ਗਿਆ।
ਵੀ ਮਾੜੀ ਵੀ, ਹਰੇਕ ਦੋਨੇ ਕੁਆਲਿਟੀਆਂ ਨੇ ਤੇ ਕਲਰ ਬਹੁਤ ਨੇ ਇਹਦੇ ਵਿੱਚ, ਉਹ ਦੇਖੋ।
ਹਾਂਜੀ, ਇਸ ਕਰਕੇ ਹਾਂਜੀ, ਇੱਕ ਚੀਜ਼ ਇਹ ਦੇਖੋ,
ਚੰਗਾ, ਓਕੇ।
ਇਹਦੇ ਨਾਲ ਦੀ ਪਲੇਨ ਸ਼ਿਮਰ ਦੀ ਸ਼ਲਵਾਰ ਆਊਗੀ, ਗੋਲਡਨ ਗੋਲਡਨ ਲਗਾਣੀ ਹੋਊਗੀ ਕਿਸੇ ਨੇ ਗੋਲਡਨ ਦੇ ਦੂੰਗਾ ਮੈਂ ਤਾਂ।
ਹਾਂ
ਇਹ ਦੇਖੋ, ਇਹ ਹੋਊਗਾ ਪਰਲ ਵਰਕ ਤੇ, ਕਿੱਡਾ ਸੋਹਣਾ ਕਲਰ ਹੈ ਇਹ।
ਹਾਂ,
देख दे वहां से
ਇਹ ਕੱਪੜਾ ਕੀ ਆ?
ਪਰਲ ਵਰਕ ਹੈ, ਸ਼ਿਮਰ ਹੈ,
ਸ਼ਿਮਰ।
ਗਲਾਸ ਗਾਰਡ ਕਿੰਨੇ ਦਾ ਲਾਉਂਦਾ?
ਇਹ ਦੇਖੋ ਕਿੱਡਾ ਵਧੀਆ ਹੈ ਨਾ,
ਹਾਂ
गिलास कार्ड ऊपर वाला
ਪਰਲ ਵਰਕ ਹੋਊਗਾ ਸਾਰਾ, ਹੈਂਡ ਵਰਕ ਹੈ ਇਹ।
ਇਹ ਲਾਤੇ ਹੈ ਪਚਾਸ ਦਾ ਵੀ ਲਗਾਤੇ, ਸੌ ਦਾ ਵੀ।
ਦੇਖੋ ਜੀ, ਸ਼ਿਮਰ ਆ ਇਹ, ਕਿੰਨਾ ਸੋਹਣਾ ਸੂਟ ਦੇਖੋ ਰੈਡੀ ਹੋਇਆ ਪਿਆ, ਬੁਟੀਕ ਵਾਂਗੂ
ਪੈਕ
ये पता नहीं एक एलईडी हो एक वैसा हल्का होता है
ਰੈਡੀ ਕਰਵਾਇਆ ਹੋਇਆ ਇਹ ਸੂਟ।
ਉਹ ਐਲਈਡੀ
ਇੱਕ ਆ ਦੇਖੋ,
एलईडी
ਹੂੰ
ਮੇਰੀ ਗੱਲ ਸੁਣੋ,
ਕਾਲਾ ਜਾਂ ਬਲੈਕ ਹੋਤਾ ਹੈ ਜੋ ਬਲੈਕ
वो नहीं पता
ਉਹ ਹਾਈਡ ਕਰਾਉਣ ਵਾਲਾ ਉਹ ਕੀ ਰੇਟ ਹੈ ਤੁਹਾਡੇ ਕੋਲ?
ਹੈ। ਅਸੀਂ ਪੰਜਾਹ ਦਾ ਹੀ ਲਾਉਣੇ ਹੁੰਦੇ,
ਉਹ ਵੀ ਬੜਾ ਵਧੀਆ ਯਾਰ, ਉਹਨੇ ਢਾਈ ਸੌ ਰੁਪਏ ਦਾ ਲੱਗਦਾ ਉਹ,
ਪੰਜਾਹ ਦਾ ਕਵਰ, ਪੰਜਾਹ ਦਾ ਕਵਰ
ਪੰਜਾਹ ਦਾ ਸਾਡੇ ਕੋਲੇ ਕੁਝ ਵੀ ਲੈ ਲਓ।
ਉਹ ਢਾਈ ਸੌ ਰੁਪਏ ਦਾ ਸੇਲ ਹੁੰਦਾ ਉਰੇ।
ਉਹ ਐ
कितना का लाता हो किसी
ਇੱਕ ਚੀਜ਼ ਦੇ ਦਿੰਦੇ, ਇਹ ਦੁਪੱਟਾ ਜਿਹੜਾ ਮੈਂ ਤੁਹਾਨੂੰ ਦਊਂਗਾ ਢਾਈ ਮੀਟਰ ਕਟਿੰਗ ਕਰਕੇ ਦਊਂਗਾ ਮੈਂ,
ਆਮ ਜਿਵੇਂ ਤੁਹਾਡੇ ਵਾਲੇ ਫੋਨ ਤੇ ਪੰਜਾਹ ਰੁਪਏ
ਪੰਜਾਹ का
ਹਾਂ
ਇਹਦੇ ਫਿਰ ਵੀ ਤੁਹਾਨੂੰ ਫੋਰ ਸਾਈਡ
ਇਹ ਸੌ ਦਾ
हाँ,
ਬਾਰਡਰ ਮਿਲੂਗਾ। ਉਹ ਦੱਸੋ
ਠੀਕ,
ਜਿਹੜਾ ਇੱਥੇ
ਕਿਵੇਂ?
ਕਿਵੇਂ?
ਆਹ ਦੁਕਾਨ ਬਰਨਸਾਰ ਗੇਟ,
ਆਹ ਦੇਖੋ, ਇੱਥੇ ਦੋ, ਇੱਕ ਇੱਕ ਬਾਰਡਰ ਤੇ ਆ
यहाँ पे सौ का ही लगाते हैं सब।
ਜਿਹੜਾ ਗੇਟ
ਗਿਆ,
ਹਾਂ
दिल्ली गेट
ਠੀਕ ਹੈ,
ਹਾਂ
ਖੱਬੇ ਉਹ ਤੋਂ ਮੈਂ ਜਦੋਂ
ਇੱਕ ਬਾਰਡਰ ਇਹ ਆ ਗਿਆ, ਦੋ ਬਾਰਡਰ ਤਾਂ ਆ ਗਏ।
ਹਾਂ
ਪਹਿਲੀ ਵਾਰ ਆਇਆ ਸੀ,
ਤੁਸੀਂ ਕਹੋਗੇ ਦੋ ਬਾਰਡਰ ਕਿੱਥੋਂ ਦਊਂਗੇ?
ਹਾਂ
ਇਹ ਦੋ ਬਾਰਡਰ, ਇੱਕ ਜਿਹੜਾ ਬਾਰਡਰ ਦਿੱਤਾ ਹੋਇਆ, ਜਿਹੜਾ ਡਬਲ ਬਾਰਡਰ ਹੈ ਨਾ,
ਉਹ ਤੋਂ ਮੈਂ ਪਹਿਲੀ ਵਾਰ ਲਵਾਇਆ ਸੀ। ਮੈਂ ਦੁਕਾਨਦਾਰ ਕਿਹਾ ਸੀ, ਮੈਂ
ਹਾਂ,
ਇੱਕ ਜਿਹੜਾ ਬਾਰਡਰ ਹੈ, ਇਹ ਤੁਹਾਨੂੰ ਮੈਂ ਇਹ ਤੁਹਾਨੂੰ ਕਟਿੰਗ ਕਰਕੇ ਇੱਕ ਇੱਧਰ ਇੱਕ ਇੱਧਰ ਲਗਾਉਣਾ ਪਊਗਾ, ਫੋਰ
ਦੁਕਾਨਦਾਰ ਹਾਂ, ਮੈਨੂੰ ਵੀ ਸੱਤਰ ਦਾ ਲਾਇਆ ਵੀ ਮੈਂ ਦੁਕਾਨਦਾਰ।
भी सत्तर का लाया।
ਸਾਈਡ ਬਾਰਡਰ ਦੁਪੱਟਾ ਬਣ ਜਾਊਗਾ।
ਅੱਛਾ,
ਜਿੱਦੇ ਦੀਵਾਲੀ ਸੀ, ਵੀਹ ਦਾ
ਹੈ ਕਿ ਨਹੀਂ ਵਧੀਆ ਚੀਜ਼? ਇਹ ਦੀਦੀ
ਹਾਂ, ਤੇ ਇਹਦਾ ਰੇਟ ਕੀ ਆ ਹੁਣ?
ਗਲਾਸ ਗਾਰਡ ਲਾਉਂਦਾ ਸੀ, ਵੀਹ ਰੁਪਏ ਦਾ ਗਲਾਸ ਗਾਰਡ, ਤੀਹ ਦਾ ਕਵਰ ਦਿੱਤਾ
ਇਹ ਦੀਦੀ ਦੁਪੱਟੇ ਤੇ ਵੀ ਪਰਲ ਵਰਕ ਹੈ ਤੇ ਇਹਦੇ ਨਾਲ ਤੁਹਾਨੂੰ ਗੋਲਡਨ ਸਲਵਾਰ ਦਊਂਗਾ ਮੈਂ।
ਹੂੰ
ਜਿੱਦੇ ਦੀਵਾਲੀ ਸੀ।
ਇਹ ਸਿਰਫ ਤੁਹਾਨੂੰ ਪਊਗਾ ਮਤਲਬ ਪਰ ਵਰਕ ਤੇ ਤੇ ਸਾਰਾ ਮਤਲਬ ਹੈਂਡ ਵਰਕ ਹੈ ਇਹ।
हाँ, वही होता है कि
ਹਾਂ,
ਇਹ ਸਿਰਫ ਤੁਹਾਨੂੰ ਪਊਗਾ ਤੇਈ ਸੌ ਪੰਜਾਹ ਰੁਪਏ ਦਾ ਸੂਟ।
थोड़ी ठग्गीबाजी जो है इधर।
ਤੇਈ ਸੌ ਪੰਜਾਹ ਰੁਪਏ ਦਾ ਸੂਟ ਆ ਜੀ।
ਆਹ ਕਵਰ ਕਿੰਨੇ ਦਾ ਹੋਊਗਾ?
ਆ ਦੇਖੋ ਦੁਪੱਟਾ ਵੀ ਤੇ ਦੁਪੱਟਾ ਵੀ ਹਨਾ,
ये कवर देख लो यहाँ पे
ਹਾਂਜੀ ਹਾਂਜੀ,
ਵੀ ਦੁਪੱਟਾ ਤੇਈ ਸੌ ਪੰਜਾਹ ਦਾ ਸੂਟ ਆ, ਰੇਟ ਦੇਖੋ।
घट तो घट डेढ़ सौ दो सौ रुपये का दे दे।
ਤੇ
ਸੌ ਦਾ।
ਆਹ ਦੇਖੋ
ਕਲਰ ਆ ਫੜਿਓ ਜੀ ਮਾੜਾ ਜਿਹਾ।
ਚਾਹ ਪੀ ਲਾਂ,
ਕਲਰ ਦੇਖੋ ਇਹਦਾ ਕਿੰਨਾ ਪਿਆਰਾ,
ਕੋਈ ਨੀ, ਬਾਹਲੀ ਤੱਤੀ ਆ।
ਸੌ ਰੁਪਏ ਦਾ ਕਵਰ
ਕਲਰ ਦੇਖੋ ਇਹਦੇ ਵਿੱਚ,
हाँ, तो इधर थोड़ा महंगा ही है
ਇੱਕ ਦੋ ਤਿੰਨ
ਤੇਰੇ
कवरों का तो।
ਤੇ ਇੱਕ
ਹਾਂ
ਕੋਲ ਸੌ ਰੁਪਏ ਕਵਰ ਹੈ?
ਚਾਰ।
ਚਾਰ ਚਾਰ ਰੰਗ ਨੇ ਇਹਦੇ ਵਿੱਚ ਤੇ ਚਾਰ ਹੀ ਰੰਗ ਬਾਹਲੇ ਘੈਂਟ ਨੇਗੇ ਜਿਹੜੇ ਚੱਲਣਗੇ ਹੁਣ, ਸਾਰੇ ਚਾਰੇ ਰੰਗ ਬਹੁਤ ਸੋਹਣੇ ਨੇ ਦੇਖੋ।
ਦਿਖਾਈ ਮਾੜਾ।
ਇੱਕ ਮਿੰਟ ਤੁਸੀਂ ਜੀ ਪਹਿਲਾਂ ਚਾਹ ਲੈ ਲਓ, ਕੋਈ ਨਹੀਂ, ਫਿਰ ਬਾਅਦ ਚ ਕਰ
ਮੈਨੂੰ ਇਹ ਫਿਰ ਦੋ ਅਲੱਗ-ਅਲੱਗ ਫੇਰ ਸਾਨੂੰ ਕਟਾਉਣਾ ਪਊਗਾ।
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ।
ਕਿੰਨਾ ਦਵਾਂਗੇ ਕੱਪੜਾ?
ढाई मीटर।
ਇਹਦੀ ਜੀ ਢਾਈ ਮੀਟਰ।
ਢਾਈ ਦੀ ਬਣ ਜੂਗੀ?
हाँ, आराम नाल।
ਹਾਂਜੀ, ਆਰਾਮ ਨਾਲ ਦੀਦੀ, ਢਾਈ ਦੀ ਬਹੁਤ ਵਧੀਆ ਬਣਦੀ।
ਕਿਤੇ ਕੋਈ ਉਹ ਨਾ ਹੋ ਜੇ ਫਿਰ ਸਾਨੂੰ ਮਿਲਣਾ ਨਹੀਂ ਉੱਥੋਂ।
नहीं नहीं, कपड़ा जो है पहली बात तो बन जाएगी, आने की लोड़
ਬੇਫਿਕਰ ਹੋ ਦੀਦੀ, ਤੁਹਾਡੀ ਅਸੀਂ ਤੁਹਾਡੇ ਤੋਂ ਬਾਹਰ ਹਾਂ,
ਨਹੀਂ ਨਹੀਂ, ਐ ਤਾਂ ਮੈਨੂੰ
नहीं।
ਅਸੀਂ ਭੱਜ ਰਹੇ ਹਾਂ, ਕੋਈ ਬੇਫਿਕਰ ਹੋ ਜਾਓ।
ਪਤਾ ਵੀ ਮੈਂ ਦਵਾ ਵੀ ਉਹ ਕਰ ਸਕਦੀ ਆ, ਪਰ
ਆਹ ਲਓ ਦੀਦੀ, ਇਹ ਮੇਰੇ ਕੋਲ ਇੱਕ ਹੈਂਡ ਵਰਕ ਦੇ ਦੁਪੱਟੇ ਬਹੁਤ ਚੱਲ ਰਹੇ ਨੇ ਇਹ ਵਾਲੇ।
फिर भी थोड़ी दस पाँच इंच दस इंच ना बढ़ाता मैंने।
ਠੀਕ ਆ ਜੀ।
ਫੋਰ ਸਾਈਡ ਬਾਰਡਰ ਦੁਪੱਟਾ ਹੋਊਗਾ, ਦੇਖੋ ਹੈਨਾ, ਫੋਰ ਸਾਈਡ ਬਾਰਡਰ ਦੁਪੱਟਾ ਹੈ।
जी जी, कोई नहीं, आपको बुटीक रेट ही लगा के देंगे
ਹੂੰ
ਇਹ ਦੇਖੋ ਸਾਰਾ ਹੈਂਡ ਵਰਕ ਹੈ,
साढ़े चार सौ का।
ਹੂੰ
ਮਤਲਬ ਇਹ ਨਾਰਮਲ ਰੇਟ ਵਾਲਾ ਹੈ ਜਾਂ ਹਾਈ ਰੇਟ ਹੈ ਉਹ ਵੀ ਦਿਖਾ ਦੂੰਗਾ ਮੈਂ ਤੁਹਾਨੂੰ।
हाँ जी, ये बुटीक रेट है अपने।
ਹੂੰ
ਇਹ ਹੈਗਾ ਸਿਰਫ ਨੌ ਸੌ ਰੁਪਏ ਦਾ ਦੁਪੱਟਾ ਹੈਂਡ ਵਰਕ,
ਨੌ ਸੌ ਦੁਪੱਟਾ ਹੈ ਸ਼ਿਮਰ ਦਾ ਜੀ,
ये पड़ेगा आपको साढ़े सात सौ का,
ਬਲਕਿ ਅੱਠ
ਵਰਕ ਹੈ ਇਹਦੇ ਸਾਥ।
तीन कलर है।
ਸੌ ਦਾ ਲਗਾ ਦੂੰਗਾ ਆਡੀਅੰਸ ਨੂੰ ਹੋਰ ਦੱਸੋ।
ਹੂੰ ਦੇਖੋ, ਮਤਲਬ ਤੁਹਾਨੂੰ ਡਿਸਕਾਊਂਟ ਹੋਰ ਕਰ ਦੇਣਗੇ ਜੇ ਤੁਸੀਂ ਸ਼ਾਪ ਤੇ ਵਿਜ਼ਿਟ ਕਰੋਗੇ।
ਠੀਕ ਹੈ ਜੀ। ਤੇ ਇੱਕ ਆਹ ਵਾਲਾ ਜੀ ਦੇਖੋ ਫੁੱਲ
ये अपना ना ज्यादातर बुटीक वालों से ही काम
ਦੇਖੋ ਇੱਧਰ
ਹੈਵੀ ਵਾਲਾ,
जुड़ा हुआ है हाँ जी, कोई दिक्कत नहीं आंटी जी, थोड़ी दुकान है, जब
ਇੱਧਰ ਦਿਖਾ ਦਿਓ।
ਇਹ
टाइम मर्जी आ जाओ।
ਵਾਓ, ਆਹ ਦੇਖੋ ਬਾਈ ਕਿੰਨਾ ਸੋਹਣਾ ਦੁਪੱਟਾ,
ਫੁੱਲ ਹੈਵੀ ਜਾਲ ਹੈ ਜੀ,
रेट आप नो कट तो कट ही लगेगा।
ਫੁੱਲ ਹੈਵੀ ਦੁਪੱਟਾ ਦੇਖੋ, ਇਹ ਬਹੁਤ ਸੋਹਣਾ।
ਫੋਰ ਸਾਈਡ ਬਾਰਡਰ ਹੋਊਗਾ ਦੁਪੱਟੇ ਦੇ। ਥੋੜਾ ਹੈਂਡ ਵਰਕ ਦਿਖਾਓ। ਆ ਦੇਖੋ ਕਿੱਡਾ ਹੈਵੀ, ਮਤਲਬ ਪੂਰਾ ਹੈਂਡ ਵਰਕ ਹੈ ਸਾਰਾ।
ਹਾਂ, ਜ਼ੂਮ ਕਰ ਦੋ ਮਾੜਾ ਜਿਹਾ। ਇਹਦਾ ਕੀ ਰੇਟ ਹੈਗਾ?
ਇਹ ਵਾਲਾ ਸੂਟ ਪਊਗਾ ਬਾਰਾਂ ਸੌ ਰੁਪਏ
ਦੇਖੋ ਜੀ, ਬਹੁਤ ਸੋਹਣਾ ਬਾਰਾਂ ਸੌ ਦਾ ਦੁਪੱਟਾ, ਬਾਰਾਂ ਸੌ।
ਤੇ ਦੁਪੱਟਾ ਡਾਈ ਵੀ ਹੋ ਜਾਂਦਾ ਜੀ, ਜਿਹੜਾ ਮਰਜ਼ੀ ਕਲਰ ਡਾਈ ਕਰਵਾ
ਹਾਂ,
एक इसमें गोल्डन
ਸਕਦੇ ਤੁਸੀਂ ਇਹਨੂੰ।
ਇਹ ਦੁਪੱਟਾ ਡਾਈ ਵੀ ਹੋ ਜਾਂਦਾ ਕਹਿੰਦੇ, ਜਿਹੜਾ ਮਰਜ਼ੀ ਕਲਰ ਡਾਈ ਕਰਵਾ ਲਓ ਤੁਸੀਂ।
कलर भी है। ये सूट पड़ेगा आपको छह सौ पचास का।
ਦੇਖੋ ਕਿੰਨਾ ਸੋਹਣਾ ਦੁਪੱਟਾ।
ਮੈਂ ਤੁਹਾਨੂੰ ਵੀਡੀਓ ਦਿਖਾਊਂਗਾ ਇਹਦੀ ਡਾਈ ਹੋਈ ਦੇ ਦੁਪੱਟੇ ਦੀ।
ये बुटीक रेट बता रहा हूँ, रिटेल रेट तो इसके जो है आठ सौ साढ़े आठ
ਮੇਰੇ ਕੋਲ ਲਹਿੰਗੇ ਦੀ ਵੀ ਪਈ ਹੈ, ਦੇਖੋ ਇੱਕ ਕਸਟਮਰ ਨੂੰ ਆਪਾਂ ਨੇ ਕਰਾ ਕੇ ਦਿੱਤਾ ਸੀ।
ਦੇਖੋ ਬਾਈ, ਦੁਪੱਟਾ ਦੇਖੋ ਕਿੰਨਾ ਪਿਆਰਾ ਹੈਗਾ, ਜਾਲ ਆ ਸਾਰੇ ਦੁਪੱਟੇ ਦੇ ਵਿੱਚ। ਠੀਕ ਆ, ਬਾਰਾਂ ਸੌ ਦਾ ਰੇਟ ਆ ਇਹਦਾ, ਤੇ ਬਾਕੀ ਜੇ ਸ਼ਾਪ ਤੇ ਵਿਜ਼ਿਟ ਕਰੋਗੇ ਤੁਹਾਨੂੰ ਡਿਸਕਾਊਂਟ ਹੋਰ ਵੀ ਮਿਲੂਗਾ।
ਇਹ ਲੋ ਦੇਖੋ, ਇਹ ਆਪਾਂ ਨੇ ਮਤਲਬ ਵੀਡੀਓ ਬਣਾ ਕੇ ਜੀ।
ਬਹੁਤ ਸੋਹਣਾ ਬਾਈ ਤੇਰਾ ਆਹ ਦੁਪੱਟਾ ਤਾਂ ਸੱਚੀ ਬਹੁਤ ਸੋਹਣਾ ਜੀ।
सौ सात।
ਇਹਨਾਂ ਦੇ ਵਿੱਚ ਤੁਸੀਂ ਮੈਚਿੰਗ ਕਰ ਸਕਦੇ ਹੋ।
ਇਹ ਦੇਖੋ, ਇਹ ਤੇ ਸੈਲਫ ਪ੍ਰਿੰਟ ਹੈ ਸਾਰਾ।
ਹਾਂ, ਬਹੁਤ ਸੋਹਣੀ ਬਾਟਮ ਹੈ, ਅਸੀਂ ਖੁਦ ਲਈਆਂ ਨੇ ਆਪਣੇ
ਆਹ
ये डाइबल
ਵਾਸਤੇ।
ਦੇਖੋ,
भी है,
ਹਾਂ, ਡਾਈਏਬਲ ਵੀ ਆ।
ਸੈਲਫ ਪ੍ਰਿੰਟ ਹੈ ਸਾਰਾ। ਇਹ
डाई भी होता है।
ਚੀਜ਼ ਦੱਸ ਦਿਓ ਕਿਵੇਂ ਲੱਗੀ ਹੈ ਤੁਹਾਨੂੰ ਸਾਰੀ।
ਬਹੁਤ ਸਿਰਾ ਬਾਈ, ਬਹੁਤ ਸੋਹਣੀ ਆ।
कोई भी कलर करा सकते हो इसके ऊपर,
ਇਹ ਅਸੀਂ ਖੁਦ ਲੈ ਰਹੇ ਹਾਂ ਦੋ ਬਾਟਮਾਂ ਆਪਦੇ ਲਈ।
इस पे ना कलर कोई भी करा सकते हो जो मर्जी।
ਹਾਂ, ਕਲਰ ਕੋਈ ਵੀ ਕਰਵਾ ਸਕਦੇ ਹੋ।
ਫੁੱਲ ਡਾਈ ਵਾਲਾ ਜੀ, ਕਿਹੜਾ ਮਰਜ਼ੀ ਕਲਰ ਡਾਈ ਕਰਵਾ ਲਓ ਤੁਸੀਂ।
ਆਓ ਫੜਾ ਦਿਓ ਸੂਟ ਮੇਰੇ ਵਾਲੇ, ਦੇਖਾਂ ਕਿਹੜੇ ਕਿਹੜੇ।
ਦੇਖੋ, ਇਹ ਲਓ,
ਹਟ ਜਾ ਹੁਣ, ਆਹ ਤਾਂ ਇੱਕ ਰਿਜੈਕਟ ਹੋਊਗਾ ਇਹਨਾਂ ਚੋਂ। ਕਿਹੜਾ ਕਰਾਂ ਰਿਜੈਕਟ?
ਕੋਈ ਨਹੀਂ, ਇਹ ਸਾਰੇ ਵਧੀਆ ਨੇ, ਲੈ ਲਓ। ਆ ਜਾਓ, ਕੋਈ ਨਹੀਂ, ਲੰਘ ਜਾਓ
फिर इसके साथ मेहंदी लगा लो।
ਇੱਧਰ ਦੀ ਲੰਘ ਜਾਓ, ਕੋਈ ਨਹੀਂ।
दिखाना कोई भी। मेहंदी दिखाइए।
ਆਹ ਦੇਖੋ, ਇਹ ਦੇਖੋ, ਇਹ ਹੋਗੀ ਨਾਰਮਲ ਵਾਲੀ ਖੀਨ ਖਾਬ। ਇੱਧਰ ਹੋਏ, ਇਹ ਨਾਰਮਲ ਵਾਲੀ ਹੈ।
ਹੂੰ
ਡਿਜ਼ਾਈਨ ਪ੍ਰਿੰਟਡ ਮਿਲ ਜਾਣਗੇ ਤੁਹਾਨੂੰ ਸਾਰੇ।
ਹੂੰ ਇਹਦਾ ਰੇਟ ਕੀ ਹੈ ਖੀਨ ਖਾਬ ਦਾ?
ਇਹ ਮਤਲਬ ਇਹ ਜਿਹੜੀ ਹੈਗੀ ਇਹਦੀ, ਇਹ ਹੈਗੀ ਪਿਓਰ ਦੀ, ਇਹ ਨਾਰਮਲ ਹੈ।
ਹੂੰ ਅੱਛਾ, ਇਹ ਹੈਗੀ ਪਿਓਰ ਵਾਲੀ ਜੀ ਖੀਨ ਖਾਬ ਆ, ਇਹ ਹੈਗੀ ਆ ਨਾਰਮਲ ਵਾਲੀ।
ਆਹ ਦੇਖੋ, ਨਾਰਮਲ ਦੇ ਡਿਜ਼ਾਈਨ ਦਿਖਾ ਦਿਓ, ਕਲਰ ਕਿੰਨੇ ਸੋਹਣੇ ਨੇ।
ਦੇਖੋ ਜੀ, ਇਹ ਨਾਰਮਲ ਖੀਨ ਖਾਬ ਆ ਗਈ। ਇਹਦਾ ਰੇਟ ਦੱਸ ਦੇ ਹੁਣ ਪਹਿਲਾਂ ਕਿੰਨਾ।
ਨਾਰਮਲ ਵਾਲੀ ਦਾ ਜੀ ਤੁਹਾਨੂੰ ਪਊਗਾ ਸਿਰਫ ਸਾਢੇ ਪੰਜ ਸੌ, ਆਲ ਓਵਰ ਸੂਟ ਦਊਂਗਾ ਜੀ।
ਓਕੇ, ਸਾਢੇ ਪੰਜ ਸੌ ਦਾ ਸੂਟ ਆ ਜੀ ਆ ਨਾਰਮਲ ਵਾਲੀ ਖੀਨ ਖਾਬ ਦਾ, ਤੇ ਜਿਹੜੀ ਪਿਓਰ ਵਾਲੀ ਆ?
ਇਹ ਪਿਓਰ ਵਾਲੀ ਦਾ ਸਿਰਫ ਤੁਹਾਨੂੰ ਪੂਰੀ ਮਾਰਕੀਟ 'ਚ ਟਰਾਈ ਕਰ ਲੈਣ ਜਿਹੜੇ ਵੀ ਆਪਣੇ ਕਸਟਮਰ ਨੇ ਜਾਂ ਆਡੀਅੰਸ ਹੈ ਜੀ, ਸਿਰਫ ਇਹ ਤੁਹਾਨੂੰ ਪਊਗੀ ਸਾਢੇ ਨੌ ਸੌ ਰੁਪਏ ਦਾ, ਬਲਕਿ ਨੌ ਸੌ ਰੁਪਏ ਦਾ ਸੂਟ ਜੀ।
ਹੂੰ ਨੌ ਸੌ ਦਾ ਸੂਟ ਹੈ ਜੀ ਇਹ ਪਿਓਰ ਵਾਲੀ, ਕੋਈ ਸ਼ਿਕਾਇਤ ਤਾਂ ਨਹੀਂ ਆਊਗੀ?
ਹਾਂਜੀ, ਆਲ ਓਵਰ ਸੂਟ ਦਊਂਗਾ, ਬੇਫਿਕਰ ਹੋ ਜੀ।
ਹੂੰ
ਆਪਾਂ ਕਿਤੇ ਕਿਤੇ ਬਾਹਰ ਨਹੀਂ ਹੈਗੇ ਕਸਟਮਰ ਤੇ, ਤੁਹਾਨੂੰ ਪਤਾ ਹੀ ਹੈ ਆਪਾਂ ਕਸਟਮਰ ਨੂੰ ਹੈਪੀ ਰੱਖਦੇ ਹਾਂ।
ਹਾਂ, ਤੇ ਇਹ ਪ੍ਰਿੰਟ ਵੀ ਇਹਦੇ ਵਿੱਚ ਹੈਗਾ?
ਹਾਂਜੀ, ਇਹ ਸਾਰੇ ਇਹਦੇ ਨੇ।
ये नहीं चलेगा दीदी, ये तो सी ग्रीन आ गया।
ਬਚਦੇ ਨਹੀਂ, ਵਿੱਚ ਪਾਈ ਜਾਂਦੇ ਆ ਦੁਕਾਨ 'ਚ, ਆਉਂਦਾ ਵੱਧਦੇ ਜਾਂਦੇ ਆ।
ये निकाल।
ਵਰਕ ਵਗੈਰਾ ਮੈਂ ਦਿਖਾ ਦੂੰਗਾ, ਦੋ ਮਿੰਟ ਰੁਕ ਜਾਓ ਬਸ, ਕਸਟਮਰ ਦੇ ਥੋੜੇ ਜਿਹਾ ਟਾਈਮ ਦੇ ਦਿਓ।
ਕੋਈ ਕੋਈ।
ਕਿਉਂਕਿ ਇਹ 'ਚ ਗੋਲਡਨ ਵੀ ਆ ਰਿਹਾ ਨਾ।
ਕੋਈ ਨੀ, ਲੰਘ ਜਾਓ, ਲੰਘ ਜਾਓ ਉੱਪਰ ਦੀ।
ਨਹੀਂ ਜਿਹੜਾ ਕਢਵਾ।